Kapurthala road ਤੇ ਸੜਕ ਕਿਨਾਰੇ ਖੜੀ ਬਲੈਰੋ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਲੋਕਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਨਾਕਾਮਯਾਬ ਰਹੇ। ਜੀ ਹਾਂ, ਦੱਸ ਦਈਏ ਕਾਰ ਨੂੰ ਅੱਗ ਲੱਗਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਫ਼ ਦਿਖਾਇਆ ਜਾ ਸਕਦਾ ਹੈ ਕਿ ਗੱਡੀ ਦੇ ਵਿੱਚੋਂ ਕਿੰਨੀਆਂ ਉੱਚੀਆਂ-ਉੱਚੀਆਂ ਲਾਟਾਂ ਨਿਕਲ ਰਹੀਆਂ ਨੇ। ਆਸ-ਪਾਸ ਦੇ ਮੌਜੂਦ ਲੋਕਾਂ ਦੇ ਤਰਫੋਂ ਪੂਰੀ ਕੋਸ਼ਿਸ਼ ਕੀਤੀ ਗਈ ਕਿ ਅੱਗ ਉੱਤੇ ਕਾਬੂ ਪਾਇਆ ਜਾ ਸਕੇ, ਪਰ ਅੱਗ ਇੰਨੀ ਜਲਦੀ ਰੌਦਰ ਰੂਪ ਧਾਰਨ ਕਰ ਲਿਆ ਕਿ ਕਾਰ ਸੜ ਕੇ ਪੂਰੀ ਤਰ੍ਹਾਂ ਸਵਾਹ ਹੋ ਗਈ।
ਹਾਂਜੀ ਭਾਅ ਜੀ, ਆਪਣਾ ਕੀ ਨਾਮ ਆ?
ਹਾਂਜੀ ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਫਾਇਰਮੈਨ ਹੈ ਜੀ।
ਅੱਜ ਦੀ ਕੀ ਘਟਨਾ ਹੋਈ, ਕੀ ਚੱਕਰ ਪਿਆ?
ਭਾਜੀ, ਸਾਨੂੰ ਨਾ 12:52 ਤੇ ਕਾਲ ਆਈ ਆ ਕਿ ਅੰਮ੍ਰਿਤਸਰ ਚੁੰਗੀ ਤੇ ਗੱਡੀ ਨੂੰ ਅੱਗ ਲੱਗ ਗਈ ਆ।
ਅੱਛਾ ਜੀ।
ਤੇ ਆਪਾਂ 2.5 ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਗਏ ਆ। ਉੱਥੇ ਪਹੁੰਚ ਕੇ ਆਪਾਂ ਕੀ ਨਾ ਦੇਖਿਆ ਕਿ ਗੱਡੀ ਨੂੰ ਅੱਗ ਲੱਗੀ, ਬਲੈਰੋ ਗੱਡੀ ਸੀ, ਉਹਨੂੰ ਅੱਗ ਲੱਗੀ ਹੋਈ ਸੀ ਤੇ ਸੀਟਾਂ ਨੂੰ ਅੱਗ ਲੱਗੀ ਸੀ। ਆਪਾਂ ਜਾਂਦੇ ਹੀ ਪਾਣੀ ਨਾਲ ਬੁਝਾਤੀ ਹੈ।
ਅਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਭਾਅ ਜੀ?
ਇਹ ਭਾਜੀ ਹੁਣ ਇਹਨਾਂ ਨੇ ਪਤਾ, ਜਿਹੜੀਆਂ ਵਿੱਚ ਸੀਟਾਂ ਵਗੈਰਾ ਸੀ ਉਹ ਸੜ ਗਈਆਂ ਤੇ ਵਾਇਰਿੰਗ ਵੂਇਰਿੰਗ ਸੜ ਗਈ।
ਅਤੇ ਕਿੱਥੇ ਦੀ ਗੱਡੀ, ਕਿੱਥੇ ਦੇ ਬੰਦੇ ਇਹ?
ਇਹ ਭਾਜੀ ਇਹਨਾਂ ਨੇ ਦੱਸਿਆ ਜੀ, ਇਹ ਕੀ ਨਾਂ ਸੁਰਿੰਦਰ ਸਿੰਘ, ਝੱਲ ਠੀਕਰੀਵਾਲ ਪਿੰਡ ਹੈ ਇਹਨਾਂ ਦਾ ਜੀ।
ਠੀਕ ਹੈ ਜੀ, ਓਕੇ।